ਅੱਜ ਹੈ 18 ਜਨਵਰੀ। The thing that is really hard and really amazing is giving up on being perfect and beginning the work of becoming successful and yourself. ਮਤਲਬ ਵੀ ਜਦੋਂ ਆਪਾਂ ਦੂਜਿਆਂ ਵਾਸਤੇ ਪਰਫੈਕਟ ਬਣਨਾ ਛੱਡ ਦਿੰਦੇ ਹਾਂ, ਆਪਣੇ ਆਪ ਨੂੰ ਸਾਬਿਤ ਕਰਨਾ ਛੱਡ ਦਿੰਦੇ ਹਾਂ, ਜਿਵੇਂ ਦੁਨੀਆ ਚੱਲਦੀ ਹੈ ਉਸ ਹਿਸਾਬ ਨਾਲ ਆਪਣੇ ਆਪ ਨੂੰ ਢਾਲ ਲੈਂਦੇ ਹਾਂ, ਦੂਜਿਆਂ ਦੀ ਫਿਕਰ ਨਾ ਕਰਦੇ ਹੋਏ ਆਪਣੇ ਆਪ ਤੇ ਕੰਮ ਕਰਦੇ ਹਾਂ, ਆਪਣੇ ਆਪ ਨੂੰ ਵਧੀਆ ਬਣਾਉਣ ਦੇ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਤੇ ਉਹ 'ਚ ਸਫਲ ਹੁੰਦੇ ਹਾਂ। ਉਹ ਚੀਜ਼ ਹੈਗੀ ਤਾਂ ਔਖੀ ਹੈ, ਪਰ ਉਹਦੇ ਜੋ ਰਿਜ਼ਲਟ ਨੇ ਉਹ ਬਹੁਤ ਵਧੀਆ ਨੇ। ਜਦ ਕਿ ਜਦੋਂ ਆਪਾਂ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਸਭ ਦੇ ਕੰਮ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਪਰਫੈਕਟ ਬਣਨ ਦੀ ਕੋਸ਼ਿਸ਼ ਕਰਦੇ ਵੀ ਹਰ ਇਨਸਾਨ ਸਾਡੀ ਇੱਜ਼ਤ ਕਰੇ, ਸਾਡੀ ਵਾਹ ਵਾਹ ਕਰੇ, ਸਾਡੇ ਜੋ ਕੰਮ ਕੀਤੇ ਹੋਏ ਨੇ ਉਹਨਾਂ ਦੀ ਸਾਨੂੰ ਪ੍ਰਸ਼ੰਸਾ ਮਿਲੇ, ਉਹ ਚੀਜ਼ ਬਹੁਤ ਹਾਰਡ ਹੈ। ਉਸ ਨੂੰ ਸਸਟੇਨ ਕਰਨਾ ਬਹੁਤ ਹਾਰਡ ਹੈ, ਕਿਉਂਕਿ ਤੁਹਾਡੇ ਵੱਲੋਂ ਕੀਤੀ ਇੱਕ ਗਲਤੀ ਤੁਹਾਡੇ ਸਾਰੇ ਪਰਫੈਕਸ਼ਨ ਨੂੰ, ਤੁਹਾਡੇ ਵੱਲੋਂ ਕੀਤੀਆਂ ਸਾਰੀ ਚੰਗੀ ਚੀਜ਼ਾਂ ਨੂੰ ਮਿੱਟੀ ਕਰ ਦਿੰਦੀ ਹੈ। ਇਸ ਕਰਕੇ ਦੂਸਰਿਆਂ ਦੇ ਸਾਹਮਣੇ ਜਾਂ ਦੂਜਿਆਂ ਲਈ ਕੋਈ ਮਿਸਾਲ ਬਣਨ ਤੋਂ ਵਧੀਆ ਹੈਗਾ ਵੀ ਆਪਣੇ ਆਪ 'ਤੇ ਕੰਮ ਕਰੋ, ਆਪਣੀ ਲਾਈਫ ਵੱਲ ਧਿਆਨ ਦਿਓ, ਆਪਣੇ ਆਪ ਨੂੰ ਉਸ ਕਾਬਿਲ ਬਣਾਓ ਕਿ ਤੁਹਾਨੂੰ ਲੋਕ ਆਪ ਆ ਕੇ ਮਿਲਣ, ਤੁਹਾਨੂੰ ਆਪਣੀ ਤਾਰੀਫ ਕਰਾਉਣ ਲਈ ਕਿਸੇ ਦੀ ਵੇਟ ਨਾ ਕਰਨਾ ਪਵੇ, ਲੋਕਾਂ ਦੇ ਮਨਾਂ 'ਚ ਆਪ ਤੁਹਾਡੀ ਤਾਰੀਫ, ਆਪ ਰਿਸਪੈਕਟ ਤੁਹਾਡੇ ਲਈ ਪੈਦਾ ਹੋਵੇ। ਇਸ ਤਰ੍ਹਾਂ ਦੇ ਕੰਮ ਕਰੋ, ਆਪਣੇ ਆਪ ਨੂੰ ਉਸ ਕਾਬਿਲ ਬਣਾਓ। ਦੂਜਿਆਂ ਦੇ ਕੰਮ ਆਉਂਦੇ ਰਹਿਣਾ, ਆਉਂਦੇ ਰਹਿਣਾ, ਪਰਫੈਕਟ ਸ਼ੋਅ ਕਰਨਾ ਖੁਦ ਨੂੰ ਕਿ ਮੇਰੀ ਪਰਫੈਕਟ ਲਾਈਫ ਹੈ, ਦੂਜਿਆਂ ਦੇ ਲਈ ਖਰਚੇ ਵੱਧ ਕਰਨੇ, ਆਪਣੇ ਸਟੇਟਸ ਤੋਂ ਵੱਧ ਖਰਚਾ ਕਰਨਾ ਸਿਰਫ ਦੁਨੀਆ ਨੂੰ ਦਿਖਾਉਣ ਲਈ, ਉਹ ਬਹੁਤ ਔਖੀ ਚੀਜ਼ ਹੈ, ਉਹ ਕਰਨੀ ਵੀ ਨਹੀਂ ਚਾਹੀਦੀ। ਪਰਫੈਕਟ ਬਣਨਾ ਛੱਡ ਦਿਓ, ਅੱਛੇ ਇਨਸਾਨ ਬਣੋ ਖੁਦ ਲਈ, ਕਿਸੇ ਲਈ ਨਹੀਂ ਵੀ ਕੋਈ ਆ ਕੇ ਤੁਹਾਨੂੰ ਕਹੇ ਵੀ ਹਾਂ ਇਹ ਬਹੁਤ ਅੱਛਾ ਇਨਸਾਨ ਹੈ ਜਾਂ ਤੁਸੀਂ ਬਹੁਤ ਅੱਛੇ ਇਨਸਾਨ ਹੋ। ਲੋਕਾਂ ਨੂੰ ਵੀ ਲੱਗਦਾ ਵੀ ਅਸੀਂ ਜੇ ਕਿਸੇ ਨਾਲ ਜ਼ਿਆਦਾ ਖੁੱਲ੍ਹ ਮਿਲ ਜਾਵਾਂਗੇ, ਕਿਸੇ ਨਾਲ ਜ਼ਿਆਦਾ ਇਸ ਤਰ੍ਹਾਂ ਅਗਲੇ ਨੂੰ ਐਂ ਲੱਗੂ ਵੀ ਜੀ ਚਮਚਾਗਿਰੀ ਕਰਦਾ ਪਿਆ, ਵੀ ਇਹ ਬੜੀ ਬਟਰਿੰਗ ਕਰਦਾ, ਮੱਖਣ ਲਾਉਂਦਾ ਪਿਆ ਮੈਨੂੰ, ਇਹਨੂੰ ਜ਼ਰੂਰ ਮੇਰੇ ਤੇ ਕੋਈ ਕੰਮ ਹੈ। ਇਸ ਕਰਕੇ ਲੋਕੀ ਵੀ ਤਾਰੀਫ ਘੱਟ ਵੱਧ ਹੀ ਕਰਦੇ ਨੇ। ਫਿਰ ਲੋਕਾਂ ਨੂੰ ਹੁੰਦਾ ਵੀ ਅਸੀਂ ਕਿਸੇ ਦੀ ਤਾਰੀਫ ਕਰਾਂਗੇ, ਅਗਲਾ ਸੋਚੂਗਾ ਵੀ ਸਾਡੇ ਮਨ 'ਚ ਪਤਾ ਨਹੀਂ ਕੀ ਹੈ। ਜੇ ਤੁਸੀਂ ਚੰਗੇ, ਤੁਸੀਂ ਚੰਗੇ ਰਹੋ, ਆਪ ਦੀ ਲਾਈਫ ਨੂੰ ਵਧੀਆ ਬਣਾਓ, ਆਪਣੇ ਆਪ ਨੂੰ ਉਸ ਕਾਬਿਲ ਬਣਾਓ ਕਿ ਹਾਂ ਲੋਕਾਂ ਦੇ ਮਨਾਂ 'ਚ ਆਪਣੇ ਆਪ ਆਟੋਮੈਟਿਕਲੀ ਤੁਹਾਡੇ ਲਈ ਰਿਸਪੈਕਟ ਆਵੇ। ਜਦੋਂ ਤੁਹਾਡੇ ਨਾਲ ਗੱਲ ਕਰਨ, ਉਹ ਰਿਸਪੈਕਟ ਝਲਕੇ ਉਹਨਾਂ ਦੀ ਗੱਲਬਾਤ ਵਿੱਚ। ਉਹ ਕਿਵੇਂ ਹੋਏਗੀ? ਆਪਣੇ ਆਪ ਉੱਤੇ ਕੰਮ ਕਰਨ ਨਾਲ, ਆਪਣੇ ਆਪ ਨੂੰ ਵਧੀਆ ਇਨਸਾਨ ਬਣਾਉਣ ਨਾਲ। ਆਪਣੇ ਆਪ ਨੂੰ ਵਧੀਆ ਚੀਜ਼ਾਂ ਸਿਖਾਓ, ਸਿੱਖੋ ਚੀਜ਼ਾਂ, ਗੱਲਬਾਤ ਕਿਵੇਂ ਕਰੀਦੀ ਹੈ, ਐਟੀਕੇਟਸ ਕੀ ਹੁੰਦੇ ਨੇ, ਹਰ ਉਹ ਚੀਜ਼ ਜੋ ਤੁਹਾਡੀ ਕੌਨਫੀਡੈਂਸ ਵਧਾਉਂਦੀ ਹੈ ਲਾਈਫ 'ਚ, ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਜਿਹੜੀ ਚੀਜ਼ ਕਰਦੀ ਹੈ, ਉਸ ਉੱਤੇ ਫੋਕਸ ਕਰੋ ਤੇ ਦੁਨੀਆ ਆਪੇ ਤੁਹਾਨੂੰ ਸਲਾਮ ਕਰੇਗੀ।